ਐਨਡੀਏ 'ਚ ਅਕਾਲੀ ਦਲ ਦੀ CABINET ਮੰਤਰੀ ਬਣਾਏ ਜਾਣ ਤੋਂ ਬਾਅਦ ਕਿਸਾਨਾਂ ਦਾ ਮੰਨਣਾ ਹੈ ਕਿ ਇਹ ਤਾਂ ਬਾਅਦ 'ਚ ਹੀ ਪਤਾ ਚੱਲੇਗਾ ਕਿ ਹਰਸਿਮਰਤ ਕੌਰ ਬਾਦਲ ਕਿਸਾਨਾਂ ਲਈ ਕੀ ਕਦਮ ਚੁੱਕੇਗੀ, ਕਿਉਂਕਿ ਪਹਿਲਾਂ ਹਰ ਗੱਲ ਯੂਪੀਏ ਦੀ ਸਰਕਾਰ ਤੇ ਸਿੱਟ ਦਿੱਤੀ ਜਾਂਦੀ ਸੀ, ਪਰ ਹੁਣ ਸਮਾਂ ਆ ਗਿਆ ਆਪ ਕੁਝ ਕਰਕੇ ਵਿਖਾਉਣ ਦਾ।
ਅਸੀਂ ਪਹਿਲਾਂ ਵੀ ਬਾਦਲ ਜਦੋਂ ਕਿ ਅਸੀਂ ਉਦੋਂ ਮੰਗਾਂ ਮਸਲੇ ਮੰਗਦੇ ਸੀ ਕਿਸਾਨਾਂ ਵਾਸਤੇ, ਕਣਕ ਦਾ ਭਾਅ ਮੰਗਦੇ ਸੀ ਜਾਂ ਹੋਰ ਕੋਈ ਕਿਸਾਨਾਂ ਵਾਸਤੇ ਮੰਗ ਮੰਨਦੇ ਸੀ, ਬਾਦਲ ਸੈਂਟਰ ਸਰਕਾਰ ਤੇ ਸਿੱਟ ਦਿੰਦਾ ਸੀ, ਕਾਂਗਰਸ ਸਰਕਾਰ ਤੇ ਸਿੱਟ ਦਿੰਦਾ ਸੀ। ਅੱਜ ਉਹਦੇ ਐਨਡੀਏ ਦੀ ਸਰਕਾਰ ਦੇ ਵਿੱਚ ਉਹ ਸ਼ਾਮਲ ਹੈ। ਆਉਣ ਵਾਲਾ ਸਮਾਂ ਦੱਸੂਗਾ ਵੀ ਹਰਸਿਮਰਤ ਕੌਰ ਕੀ ਲਿਆਉਂਦੀ ਆ ਕਿਸਾਨਾਂ ਵਾਸਤੇ।
ਲੋਕ ਸਭਾ ਚੋਣਾਂ 'ਚ ਅੰਮ੍ਰਿਤਸਰ ਤੋਂ ਕੈਪਟਨ ਅਮਰਿੰਦਰ ਸਿੰਘ ਦੇ ਹੱਥੋਂ ਹਾਰੇ ਬੀਜੇਪੀ ਦੇ ARUN JAITLEY ਨੇ ਵੀ ਸੋਮਵਾਰ ਨੂੰ CABINET ਮੰਤਰੀ ਵਜੋਂ ਸਹੁੰ ਚੁੱਕੀ। ਉਹਨਾਂ ਨੂੰ ਵਿੱਤ ਮੰਤਰੀ ਤੇ ਰੱਖਿਆ ਮੰਤਰੀ ਵਜੋਂ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਗਿਆ ਹੈ। ਜੇਟਲੀ ਦੇ ਮੰਤਰੀ ਬਣਨ ਤੇ ਇੱਧਰ ਅੰਮ੍ਰਿਤਸਰ ਦੇ ਲੋਕਾਂ ਵਿੱਚ ਜਿੱਥੇ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਲੋਕਾਂ ਦਾ ਕਹਿਣਾ ਹੈ ਕਿ ਜੇਟਲੀ ਦੀ ਅੰਮ੍ਰਿਤਸਰ ਤੋਂ ਜਿੱਤ ਹੋਣੀ ਚਾਹੀਦੀ ਸੀ।
ਸਰ, ਉਹਦੇ ਬਾਰੇ ਤੇ ਉਹਨਾਂ ਨੂੰ ਪਹਿਲੇ ਤੇ ਬਹੁਤ ਬਹੁਤ ਵਧਾਈ, ਪਰ ਇੰਡੀਆ ਲਈ ਬਹੁਤ ਵਧੀਆ, ਪਰ ਅੰਮ੍ਰਿਤਸਰ ਲਈ ਵੈਰੀ ਬੈਡ ਹੈ ਸਰ।
ਬਹੁਤ ਅੱਛੀ ਗੱਲ ਹੈ ਜੀ। ARUN JAITLEY ਜੀ ਜਿਹੜੇ ਅੰਮ੍ਰਿਤਸਰ ਤੋਂ ਉਮੀਦਵਾਰ ਸੀ ਬੀਜੇਪੀ ਦੇ, ਉਹ ਫਾਈਨੈਂਸ ਮਿਨਿਸਟਰ ਬਣੇ ਨੇ ਭਾਰਤ ਦੇ। ਬੜੀ ਅੱਛੀ ਗੱਲ ਹੈ, ਲੇਕਿਨ ਹੁਣ ਜੇਤਲੀ ਸਾਹਿਬ ਨੂੰ ਚਾਹੀਦਾ ਹੈ ਕਿ ਹੁਣ ਉਹ ਫਾਈਨੈਂਸ ਮਿਨਿਸਟਰ ਬਣੇ ਨੇ ਤੇ ਅੰਮ੍ਰਿਤਸਰ ਦਾ ਇੰਨਾ ਵਿਕਾਸ ਕਰਨ ਕਿ ਅੰਮ੍ਰਿਤਸਰ ਦੀ ਜਨਤਾ ਨੂੰ ਪਤਾ ਲੱਗੇ ਕਿ ਬੀਜੇਪੀ ਨੇ ਤੇ ARUN JAITLEY ਜੀ ਨੇ ਅੰਮ੍ਰਿਤਸਰ ਲਈ ਕੀ ਕੰਮ ਕੀਤਾ, ਕਿ ਉਹਨਾਂ ਨੂੰ ਕੰਮ ਕਰਕੇ ਦਿਖਾਣ ਤਾਂ ਕਿ ਪਤਾ ਲੱਗੇ ਕਿ ਫਾਈਨੈਂਸ ਮਿਨਿਸਟਰ ਬਣੇ ਨੇ ਕਿ ਅੰਮ੍ਰਿਤਸਰ ਦਾ ਇਸ ਨੂੰ ਬਹੁਤ ਬੈਨੀਫਿਟ ਮਿਲਿਆ।